पड़ेगा, हाँ? ਨਹੀਂ, ਆਵਾਜ਼ ਕਿੱਦਾਂ ਦੀ ਆਉਂਦੀ ਸੀ? ਦੱਸੀਂ ਮੜ।
अरे यार।
ਕੜਰ ਦੀ। तू बता, कैसी आवाज आती थी नहीं, तू बता अपनी भाषा से।
हाँ, ऐसे आती थी। मेरे हिसाब से तो यार ड्रू ड्रू बोलती
ड्रू ड्रू। तू बता अब।
ਗੁਰਰ ਕਰਦੀ।
ਅੱਛਾ, ਗੁਰਰ ਕਰਦੀ ਸੀ। ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਆਪਾਂ ਜੀ ਅੱਜ ਪਹੁੰਚ ਗਏ ਜੀ ਐਮਪੀ ਕੰਬਾਈਨ ਕੋਲੇ, ਦਸ਼ਮੇਸ਼ ਕੋਲੇ। ਤੇ ਦੂਜੀ ਗੱਲ ਹੈ ਕਿ ਆਪਾਂ ਪਿੰਡ ਆਪਣਾ ਸੀਜ਼ਨ ਬਹੁਤ ਲੱਗਿਆ, ਮਸ਼ੀਨਾਂ ਚੱਲ ਰਹੀਆਂ ਪਿੰਡ, ਉੱਥੇ ਵੀ ਆਪਾਂ ਸੀਜ਼ਨ ਲਾਇਆ। ਤੇ ਹੁਣ ਪਹੁੰਚੇ ਐਮਪੀ। ਐਮਪੀ ਮਸ਼ੀਨ ਦੇ ਘੁੰਮ ਘੁੰਮ ਕੇ ਇੱਕ ਵਾਰੀ ਹਾਲਤ ਦੇਖਦੇ ਆਂ ਇਹਦੀ ਵੀ ਕਿਵੇਂ ਦੀ ਹੈਗੀ ਆ, ਕੀ ਕੀ ਥੋੜੇ ਥੋੜੇ ਕੰਪਲੇਂਟਾਂ ਹੈਗੀਆਂ ਸੀ ਇਹਦੇ 'ਚ, ਉਹ ਆਪਾਂ ਇਹਨਾਂ ਨੇ ਆਪਾਂ ਨੂੰ ਦੱਸਿਆ ਨਹੀਂ। ਬਾਕੀ ਬੰਦੇ ਨੇ ਪਰਾਂਦੀਆਂ ਪਰੂੰਦੀਆਂ ਲਗਾਤੀਆਂ, ਸੋਹਣੀ ਬਣਾਤੀ ਆ। ਤੇ ਹੁਣ ਇਹਨਾਂ ਪੁੱਛਦੇ ਮਸ਼ੀਨ ਦਾ ਸੀਜ਼ਨ ਕਿਵੇਂ ਚੱਲ ਰਿਹਾ। ਮੈਂ ਪਿੰਡ ਗਿਆ ਰਿਹਾ, ਪਿੰਡ ਤੋਂ ਬਾਅਦ 20 ਦਿਨ ਦੇ ਵਿੱਚ ਇਹਨਾਂ ਨੇ ਕੀ ਕੁਛ ਕੀਤਾ 15 ਦਿਨ 'ਚ, ਉਹਦੇ ਬਾਰੇ ਆਪਾਂ ਨੌਲੇਜ ਲੈਂਦੇ ਇਹਨਾਂ ਤੋਂ। ਤੇ ਬਾਕੀ ਜੀ ਅੱਧਾ ਆਪਣਾ ਵਲੌਗ ਪਊਗਾ ਪਿੰਡ ਦਾ, ਅੱਧਾ ਪਊਗਾ ਜੀ ਇੱਥੋਂ ਦਾ, ਫਿਰ ਆਪਾਂ ਲਗਾਤਾਰ ਐਮਪੀ ਦੇ ਪਾਇਆ ਕਰਾਂਗੇ। ਇੱਕ ਤਾਂ ਇਹਨਾਂ ਨੇ ਕੰਮ ਕੀਤਾ ਜੀ ਆ ਮੁੱਛ ਵਾਲਾ, ਮੁੱਛ ਵਧੀਆ ਬਣਾਤੀ ਆ। ਇੱਧਰ ਮਾਲ ਤਾਂ ਨਹੀਂ ਹੁਣ ਬਲਿੰਦਾ ਏ ਇੱਥੇ। ਅੱਛਾ ਜੀ, ਇਹ ਵੀ ਇਹਨਾਂ ਨੂੰ ਆਪਾਂ ਥੋੜ੍ਹੀ ਜਾਣਕਾਰੀ ਦਿੱਤੀ ਹੈ ਕਿ ਇਸ ਤਰੀਕੇ ਨਾਲ ਇਹਨੂੰ ਬਣਾਇਆ ਜੀ। ਹੁਣ ਇੱਥੋਂ ਦੇਖੋ ਮਾਲ ਉੱਪਰ ਦੀ, ਇੱਥੇ ਮੁੱਛ ਹੈ, ਉੱਪਰੋਂ ਮਾਲ ਨਿਕਲ ਜਾਂਦਾ। ਬਾਕੀ ਗੋਰੇ ਨਾਲ ਪਹਿਲਾਂ ਮਿਲੋ। ਆਪਾਂ ਮਸ਼ੀਨ ਨੂੰ ਇਹ ਚੱਕਰ ਪੂਰਾ ਨਹੀਂ ਮਾਰਿਆ, ਮਸ਼ੀਨ ਦੇ ਵਿੱਚ ਕਮੀਆਂ ਹੈਗੀਆਂ, ਥੋੜ੍ਹੀਆਂ ਘਣੀਆਂ ਹੈਗੀਆਂ, ਤੁਹਾਨੂੰ ਆਪਾਂ ਸ਼ਾਮ ਨੂੰ ਕਢਵਾਵਾਂਗੇ ਇਹਨਾਂ ਕੋਲੋਂ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ। ਹਾਂ, ਤੂੰ ਵੀ ਬੁਲਾ ਏ। ਤੇ ਤੀਜਾ ਬੰਦਾ ਕਿੱਥੇ ਆਪਣਾ ਸਤਿ ਸ੍ਰੀ ਅਕਾਲ ਵਾਲਾ? ਨਿਕਲ ਗਿਆ ਪਿੰਡ ਨੂੰ। ਅੱਛਾ, ਪਹਿਲੇ ਇਹ ਦੱਸੋ ਵੀ ਸੀਜ਼ਨ ਕੰਮ ਕਿਵੇਂ ਚੱਲਿਆ ਤੁਹਾਡਾ ਮੇਰੇ ਪਿੰਡ ਜਾਣ ਤੋਂ ਬਾਅਦ?
ਕੰਮ ਭਾਜੀ ਮਿਲ ਗਿਆ, ਮਸ਼ੀਨ ਚਲਾਈ ਦੇਖੀ ਆਪਾਂ।
ਚੱਲੀ ਕਿਵੇਂ ਆ? ਵਧੀਆ ਚੱਲੀ ਆ?
ਵਧੀਆ ਚੱਲੀ, ਪੁੱਛ ਲੈ।
ਕੋਈ ਖੜਤ ਖੁੜਤ ਵਗੈਰਾ?
ਖੜਤ ਕੋਈ ਖੜੀ ਨਹੀਂ।
ਗੱਪ ਕਿੰਨੇ ਮਾਰਦਾ ਵਿੱਚ?
ਨਹੀਂ ਹੁੰਦੇ, ਕੋਈ ਚੀਜ਼ ਟੁੱਟੇ, ਖੜੀ ਕੋਈ ਨਹੀਂ, ਠੀਕ ਹੈ।
ਅੱਛਾ, ਉਹੀ ਕੀ ਹੁੰਦਾ ਕੀ ਸੀ?
ਉਹੀ ਮਤਲਬ ਕਿ
ਆਹ ਕਾਹਲਾ ਪੈਂਦਾ ਦੱਸਣ, ਤੂੰ ਦੱਸ ਕੀ ਹੁੰਦਾ ਸੀ?
ਫੀਡਰ ਵਾਲੀ ਗੱਲ।
ਕੀ ਹੁੰਦਾ ਸੀ?
ਉਹ
ਕੀ ਕਰਦਾ ਸੀ?
ਖੜ ਖੜ ਖੜ।
ਖੜ ਖੜ ਕਰਦਾ ਸੀ ਨਾ। ਤੇ ਜਦੋਂ ਮੈਂ ਇੱਥੋਂ ਗਿਆ ਆ, ਇਹਨੂੰ ਪੁੱਛਦਾ, ਜਦੋਂ ਮੈਂ ਇੱਥੋਂ ਗਿਆ ਇੱਧਰ ਮੂੰਹ ਕਰ ਉੱਤੇ, ਮੈਂ ਤੁਹਾਨੂੰ ਕੀ ਕਹਿ ਕੇ ਗਿਆ?
ਚੋਰ ਹੀ ਭਾਈ।
ਨਹੀਂ, ਕੀ ਕਹਿ ਕੇ ਗਿਆ?
ਤੂੰ ਕਹੇ ਵੀ ਕੋਈ ਹੋਵੇ, ਫੋਨ ਕਰ ਦੋ।
ਵੀ ਕੀ ਹੋਵੇ ਤਾਂ?
ਕੋਈ ਫਾਲਟ ਹੋਵੇ, ਫੋਨ ਕਰ ਲਓ।
ਹਾਂ, ਵੀ ਤੁਹਾਨੂੰ ਨਾ ਸਮਝ ਆਵੇ ਤਾਂ ਮੈਨੂੰ ਫੋਨ ਕਰ ਲੈ।
ਮੈਂ ਤੈਨੂੰ ਕੀ ਆਖਾਂ ਸੀ? ਨਹੀਂ। ਮੈਂ ਤੈਨੂੰ ਫੋਨ ਲਾਵਾਂ ਨਾ, ਇਹਨਾਂ ਨੇ ਇੰਗਲ ਲਾ ਲਿਆ, ਮੈਂ ਨਹੀਂ ਫੋਨ ਤੈਨੂੰ ਕਰਨਾ।
ਨਹੀਂ, ਫਿਰ ਮਸ਼ੀਨ ਜਿਵੇਂ 2 ਘੰਟੇ ਖੜੀ ਰਹਿੰਦੀ ਸੀ, ਤੇ ਤੁਸੀਂ ਮਾੜਾ ਜਿਹਾ ਮੈਨੂੰ ਇੱਕ ਵਾਰੀ ਫੋਨ ਲਾਉਂਦੇ ਕਿ ਬਾਈ ਆ ਇਸ ਤਰ੍ਹਾਂ ਕੰਮ। ਮਾਸਟਰ, इधर बताना।
इसको ये बता, गोरी बचा कैसे?
ਗੋਰੀ ਕੇ ਬਾਰੇ, ਗੋਰੀ ਦਾ ਕੰਮ <laughs> ਬਾਅਦ ਕਰਾਂਗੇ। ਪਹਿਲੇ ਇਹ ਮਸ਼ੀਨ ਬਾਰੇ ਦੱਸੋ ਸਾਨੂੰ। मास्टर साहब ये बोल रहा है कि गाड़ी रुकती नहीं थी, ਤੇ ये बोल हाँ, ना, ना, जैसे दोपहर में कोई मिस्टेक आती थी, मैं इसको पता क्या बोल के गया, जब मैं गांव जाऊंगा ना, कोई गाड़ी को कंप्लेंट आए, माल ना खींचे, किसी तरह की, मेरे को कॉल कर लेना आप, तेरे समझ में ना आए।
दीपावली की छुट्टियां में तो रुकी ना।
इन्होंने एक दिन नहीं कॉल किया कि गाड़ी ऐसे करती है वैसे। तो ਇਹਨਾਂ ਤਾਂ ਕਾਲ ਕਰਨਾ ਸੀ ਨਾ ਫੋਨ, ਇਹਨਾਂ ਤਾਂ ਕਾਲ ਕਰਨਾ ਸੀ ਫੋਨ।
ਕਰ ਦੇ ਚਾਚੇ, ਮੈਂ ਕਿਹਾ ਮੈਂ ਪੁੱਛ ਲੈ।
क्या करती थी गाड़ी?
वो बोलती थी।
Do do करती थी। अच्छा, do do कहाँ से आती थी?
इसके सामने से आवाज आती थी।
ਅੱਛਾ, ਇਹ ਬਾਕੀ ਗੋਰੀ ਦੱਸੇਗਾ do do ਕਿੱਥੇ, ਕਿਵੇਂ ਤਰ੍ਹਾਂ ਦੀ ਆਵਾਜ਼ ਆਉਂਦੀ ਸੀ?
ਇਹ ਜਿਵੇਂ ਆਖੀ।
ਕਿਵੇਂ?
Do do do.
Do do do. ਅੱਛਾ, ਫਿਰ ਡੁੱਡੂ ਅਜੇ ਆਵੇਗੀ ਆਵਾਜ਼, ਡਿੱਗਾ ਵੱਢੋਗੇ ਨਾ, अजे भी जब ये काटेगा ना गिरा थोड़ा सा, फिर भी ऐसे ही करेगी।
नहीं, गिरा ले ही नहीं रे।
नहीं, मैं बता रहा हूँ, अगर मैं इसको हाथ ना लगाऊंगा शाम को, अभी तुम आड़ा काटोगे ना इसका आड़ा हुआ, फिर भी ऐसे करेगी गाड़ी।
आड़ा वाला नहीं, वो नट गया।
वो कभी भी काटोगे, अब मैं इसको नाइट को 2 घंटे लगाऊंगा, इसकी सेटिंग करूंगा पूरी। इसमें दो तीन फॉल्ट मुझे दिख गया, अभी मैं घूमा ना गाड़ी के पीछे।
हाँ, आपके हिसाब से लगा।
हाँ, मेरे को दो तीन फॉल्ट निकले, क्योंकि इनको तो पता ही नहीं, इन्होंने तो इवें ਦੱਬੀ ਜਾਣਾ जितना टाइम चल गई, चल गई। मैं इसीलिए आया हूँ गाँव से कि मैं गाड़ी का उन्होंने सब कुछ करा दिया होगा, अब मैं जाके सेट करूंगा, ਵੀ ਇੰਨੇ ਕੁ ਦਿਨ ਮਸਾਂ ਚਲਾਉਣਗੇ। ਇਹਨਾਂ ਨੇ ਕਿੰਨੇ ਦਿਨ ਗੱਡੀ ਚੱਲ ਗਈ ਆਪਣੇ, ਅੱਜ ਕਿੰਨੇ ਦਿਨ ਹੋ ਗਏ?
ਗੱਡੀ 3-4 रोज तो छुट्टी रह गई।
अच्छा।
दीपावली की।
कितने दिन चली है?
अब उसमें तारीख देख लो यार, तारीख बता दो।
तारीख बता बता, अभी इतने दिन चल गई गाड़ी ये, 8 दिन, 10 दिन।
13 तारीख को आई थी।
ਚੱਲੀ ਕਿੰਨੇ ਦੀ ਤਰੀਕ ਨੂੰ ਹੈ?
एक, दो,
ਤੇਲ ਹੋਈ ਲਿਆ, ਡੀਜ਼ਲ ਹੋਈ ਲਿਆ ਵਾ।
ਡੀਜ਼ਲ ਤੇ ਪਾਣੀ ਸਮਝੀ ਫਿਰੇ ਜਾਣਾ, ਕਿੱਥੇ ਪਾਈ ਫਿਰੇ ਜੇ?
ਗਾੜੀ 5 ਲੀਟਰ, 4, 5 ਦਾ ਵੱਟਾ ਹੈਗਾ ਯਾਰ।
ਹੈਗਾ ਸੀ। ਇਵੇਂ ਗੱਲ ਹੈ ਨਾ, ਤੂੰ ਵੀ ਮੜੇਂਗਾ ਨਾ ਫਿਰ ਤਾਂ।
ਯਾਰ ਹੁਣ ਕੀ ਕਰੀਏ, ਇਹਨੇ ਫਸਾ ਦਿੱਤੀ ਆ।
ਕਿੰਨੇ?
ਹਾਂ, ਜਾ ਕੇ।
ਗੰਦੇ ਥਾਂ 'ਚ, ਗੰਦੇ 'ਚ ਕਿ ਗਿੱਲੇ 'ਚ?
आज से कर 10 दिन चली।
10 दिन चली है ना? 10 दिन में 104, 5, 10 बीघा काटा अभी आज का दिन के निकाल के, 10 बीघा की औसत आई अपनी एक दिन की। ठीक है, तो डीजल इन्होंने जला दिया 55-60 हजार के आसपास में।
जो भी जला होगा, जोड़ लेंगे वो तो।
क्या?
जो भी जला होगा, देख लेंगे।
ये तो बोल रहा है कल उधर गाड़ी गई तो 7000 का डीजल खा गई है, उधर गई जब।
हाँ, खा गई।
बीघा 5 काटा है। कितना काट के आए उधर?
ਉਹ ਤਾਂ
8 बीघा तो एक कटा, 3 बीघा एक कटा।
11 काट के आए उधर?
हाँ।
ये तुम तो 7 बोल रहे हो, तुम तो 7। ਉਹ 11 ਆਖੀ ਜਾਂਦਾ ਹੈ।
ਉਹ ਨਾ ਤੂੰ ਗਿਣ।
ਕਿਹੜੇ?
ਜਿਹੜੇ ਛੱਡੇ।
ਜਿਹੜੇ ਕੱਲ काट के आए वो कितना?
ਉਹ ਫਿਰ ਤਿੰਨ ਵੱਢੇ।
अरे, वो 16 बीघा में ठेका लिया था।
अच्छा।
16 बीघा ठाम थी, आधी तो अपन ने काट ही दी थी।
अच्छा।
और बची आधी, तो वो आधी को काटा ना खल, तो आठ तो वो कट गई, तीन किसी और का काट दिया।
11?
11 बीघा कट गई।
11, ਇਹ ਆਂਹਦਾ 11 काट के आए यार।
ਤੂੰ ਆਪ 11 ਹੱਥ ਆਪ ਲਾ ਲੈ, ਚਾਚੇ ਨੂੰ ਭਾਈ ਦੋਵਾਂ ਦਾ ਕੰਮ ਹੈ।
ये बोल रहा है कि ये झूठ बोल रहा है, ये बंदा बोल रहा है, तुम्हारा नाम है, झूठ बोल रहा है, इतना नहीं काटा।
झूठ बोल रहा है।
इतना नहीं काटा।
पर तीन ही कल काटा है, ते जो छोड़ा हुआ था वो काटा बस।
अरे लेकिन वो बीघा में पहले तो 8 ही लिखा था, अब 16 कर दिया ना, डबल कर दिया ना बीघा।
वो डबल हो गया वो तो।
तो फिर तुम 8 बीघा के मत लो पैसे।
हाँ, पहले का 8 था।
हाँ, पहले का 8 था।
अच्छा, तो फिर 8 और हो गया, फिर 11 बीघा तो कट गया फिर।
यार, 16 कर दी तू उसमें।
हाँ यार, तुम बोले 5, 2 बीघे ਕੱਟੇ ਨੇ ਤੂੰ।
ਉਹ ਯਾਰ ਬਿੱਟੂ, ਇਹਨੂੰ ਗਿਆ, ਉਹ ਪਿਛਲੇ ਨਾ ਗਿਣ ਤੂੰ ਆਪਣਾ।
ਪਿਛਲੇ ਨਹੀਂ, ਜਿਹੜੇ ਕੱਲ ਵੱਢੇ ਜੇ, ਜਿਹੜੇ ਕੱਲ ਵੱਢੇ ਆ।
ਕੱਲ੍ਹ ਜਿਹੜਾ ਵੱਢਿਆ।
अरे ये
ਮੇਰੀ ਗੱਲ ਸੁਣ, ਜਿਹੜਾ ਛੱਡਾ ਹੈ ਨਾ।
अब जंतर आ गई सामने, जंतरी आ गई, ये बताइए।
ये 8 बीघा आ गई।
हाँ।
है ना?
8 की जगह 16 हो गया।
अब ये डबल 16 कर रहा हूँ मैं। ये 16। फिर बताओ, अब बताओ।
हाँ।
ये 16 देख के पल्लू ਵੱਢ।
यानी कि ये डीजल, ये बोल रहे 7000 का डीजल उधर जला दिया हमने।
अरे तो 16 11 बीघा जल गई, 11 बीघा कट गई।
8 बीघा में 7 का जला दिया। अब कितना डीजल है?
अभी तो
अभी तो इसमें और जिन्ने, हैं?
मेरी सुनो, पैसे पैसे की तो इनके एक प्रॉब्लम भी नहीं आने दी मैंने।
पैसा तो ये फालतू देना ही नहीं था इसे।
पैसे की तो कोई नटता ही नहीं भाई, जगदीश इस दिन नट गया कि पैसे की नटा के मैं किसी से, आपसे नटा?
पैसा
इसने तो लिया ही नहीं बेचारे ने।
ਅੱਛਾ। ਤੇ ਹੁਣ ਕਟਰ ਦੀ ਆਵਾਜ਼ ਤੇ ਤੁਸੀਂ ਤਿੰਨ, ਇੱਕ ਤੁਹਾਡੇ ਨਾਲ ਫੋਰਮੈਨ ਸੀ, ਇੱਕ ਤੂੰ ਫੋਰਮੈਨ ਗਿਆ, ਨਿੱਕਾ ਫੋਰਮੈਨ ਗਿਆ। ਤੇ ਕਟਰ ਦੀ ਆਵਾਜ਼ ਤੁਸੀਂ ਮੈਨੂੰ ਇੰਨਾ ਦੱਸ ਦਿੰਦਾ ਫੋਨ 'ਚ, ਤੇ ਮੇਰੇ ਨੂੰ ਵੇਖ, ਇੰਨਾ ਹੀ ਫੋਨ 'ਚ ਦੱਸ ਦਿੰਦਾ ਵੀ ਕਟਰ ਦੀ ਆਵਾਜ਼ ਆਉਂਦੀ ਏ ਫੀਡਰ ਕੋਲੋਂ, ਠੀਕ ਏ। ਇਹ ਇਸ ਤਰ੍ਹਾਂ ਮੈਂ ਦੱਸ ਦੇਣਾ ਆਵਾਜ਼ ਕਰਕੇ, ਮੂੰਹ ਐਵੇਂ ਕਰਕੇ, ਤੇ ਮੈਂ ਤੈਨੂੰ ਉੱਥੋਂ ਬੈਠੇ ਨੇ 15 ਮਿੰਟਾਂ 'ਚ ਮਸ਼ੀਨ ਸੈੱਟ ਕਰਾ ਦੇਣੀ ਸੀ। ਜਿਹੜਾ ਤੁਸੀਂ 8 ਦਿਨ, 8 ਦਿਨ ਇਹੋ ਕੰਮ ਲੱਗੇ ਰਹੇ ਜੇ। ਜਿਹੜਾ 8 ਦਿਨ ਇਹ, ਜੇ ਤੂੰ ਹੀ ਫੋਨ ਮੈਨੂੰ ਕਰ ਦਿੰਦਾ ਨਾ, ਕਟਰ ਦੀ ਆਵਾਜ਼ ਆਉਂਦੀ ਏ।
ਹੁਣ ਚਾਚਾ ਨੇ।
ਨਹੀਂ, ਤੇਰੇ ਕੋਲ ਮੋਬਾਈਲ ਕੋਈ ਨਹੀਂ ਰਹਿੰਦਾ ਸੀ? ਸਟੋਰੀਆਂ ਤੇਰੀਆਂ ਲੱਗਦੀਆਂ ਉੱਤੇ। ਉਹ ਕੌਣ ਲਾਉਂਦਾ ਸੀ?
ਉਹ ਸ਼ਾਮ ਟਾਈਮ ਲੱਗਦਾ।
ਨਹੀਂ, ਲਾਉਂਦਾ ਕੌਣ ਸੀ ਉਹ ਸਟੋਰੀਆਂ? ਸ਼ਾਮ ਨੂੰ ਜਦ ਟਾਈਮ ਸਟੋਰੀ ਲਾਉਂਦਾ, ਉਦੋਂ ਫੋਨ ਕਰ ਸਕਦਾ ਸੀ।
ਯਾਰ।
ਹੈਂ?
ਚਲਾਉਂਦੇ ਇਹ ਨੇ ਕੋਈ।
ਓਹੋ, ਤੂੰ ਨਾਲ ਨਹੀਂ, ਤੂੰ ਕਿੱਥੇ ਰਹਿੰਦਾ ਸੀ?
ਨਾਲ ਤਾਂ ਮੈਂ ਹੁੰਦਾ ਸੀ।
ਤੇ ਕਟਰ ਦੀ ਆਵਾਜ਼ ਤੈਨੂੰ ਸੁਣੀਂਦੀ ਸੀ ਕਿ ਨਹੀਂ ਸੁਣੀਂਦੀ ਸੀ? ਤੇ ਫਿਰ ਉਹ ਤਾਂ ਦੱਸ ਸਕਦਾ ਸੀ ਕਿ ਨਹੀਂ?
इसको वो तो बता, जब मैं कटर में आया था।
हाँ, वो बात बता, वो ये एक तो बात, ये तो भूल ही गया हम।
हाँ।
जो कटर में आया था, वो तो भूल ही गया, वो बताओ।
ये इसको तो ईश्वर ने बचाया है।
किसने, ईश्वर ने?
या, इसका क्या है, कटर के नीचे आ गया ये। इसने दाब दिया बटन।
ਅੱਛਾ, ਹਾਂ, ਇੱਧਰ ਮੂੰਹ ਕਰ।
ਹਾਂ, ਉਹ ਮੇਰੇ ਕੋਲ ਲੱਗ ਨਹੀਂ, ਹੋਰ?
ਤੂੰ ਆਖੇ ਵੀ ਇਹਨੂੰ ਪਾਟ ਪਾਈ ਏ ਵਿੱਚੋਂ।
ਪਾਟ ਪਾਈ ਏ।
ਉਸ ਦਿਨ
ਇਹਨੇ ਆਖਿਆ ਮੱਠਾ ਮੱਠਾ ਲਾ ਦੇ, ਮੈਂ ਲਾ ਦਿੱਤਾ।
ਅੱਛਾ, ਬੰਦਾ ਕੋਈ ਨਹੀਂ ਵੇਖੇ ਵਿੱਚ?
ਨਹੀਂ, ਗਲਤੀ ਮੇਰੀ ਕੋਈ ਨਹੀਂ ਹੈਗੀ। ਮੈਨੂੰ ਨਹੀਂ ਪਤਾ ਵੀ ਦੋ ਪੈਰ ਵਿੱਚ ਰੱਖ।
ਤੂੰ ਹਾਲ ਆਏ ਵਿੱਚ ਡੰਡੇ ਪਏ, ਹੋਟੀਆਂ ਪਈਆਂ ਨੇ ਖਰੇ, ਹਨਾ?
ਨਹੀਂ, ਹੋਟੀਆਂ ਨਹੀਂ ਹੈ। ਇਹਨੇ ਆਖਿਆ ਵੀ ਲਾ ਦੇ, ਮੈਂ ਲਾ
ਮੈਂ ਕਿਹਾ ਲਾ ਦੇ ਬਿੱਟੂ।
ਅੱਛਾ।
ਵਿੱਚ ਵੜ ਕੇ ਆਖਿਆ ਮੈਂ ਲਾ ਦੇ।
अच्छा, नहीं, ਹੁਣ आप बताओ क्या हुआ?
गड्डी आ गई यार।
नहीं, आप बताओ क्या हुआ मास्टर?
हाँ?
क्या हुआ फिर, कैसे निकाला इसे?
इसे फिर इसने बंद कर दिया ना।
अच्छा।
निकाल दिया।
अगर बंद ना करता तो फिर क्या होता?
खत्म हो जाता बेचारा।
अच्छा, ठीक, ठीक।
मर जाता।
चल निकाल जल्दी। ਇੱਧਰ ਸਟੀਅਰਿੰਗ ਪਿਛਲੇ ਪਾਸੇ ਲਾ ਲਾ, ਕੀ ਗੱਲ ਹੈ? ਅੱਛਾ, ਸਟਾਰਟ ਕਰਦਾ ਹੈ। ਡੈਕ ਤਾਂ ਸਹੀ ਚੱਲਦੀ ਹੈ ਨਾ? ਸ਼ੁਕਰ ਹੈ ਡੈਕ ਤਾਂ ਨਹੀਂ ਹੜ ਆਏ ਤੁਸੀਂ। ਇਹ ਜੀ ਆਪਾਂ ਹੁਣ ਇਹਨਾਂ ਨੂੰ ਪੁੱਛਿਆ, ਇੱਕ ਆਵਾਜ਼ ਆਉਂਦੀ ਸੀ ਤੁਹਾਨੂੰ, ਆਵਾਜ਼ ਬਾਰੇ ਆਪਾਂ ਦੱਸਦੇ ਹਾਂ। ਬਾਕੀ ਜੀ ਹੋਰ ਵੀ ਫਾਲਟ ਥੋੜੇ ਥੋੜੇ ਦਿਖ ਰਹੇ ਆਪਾਂ ਨੂੰ, ਨਿੱਕੇ ਨਿੱਕੇ ਇਹਦੇ ਚ ਹੈਗੇ ਆ।
ਬਾਕੀ ਬਾਸਮਤੀ ਵੱਢੀ ਆ, ਹੁਣ ਆਪਾਂ ਲਾਉਣਾ ਜੀ ਸਾਹਮਣੇ ਆ ਪਲਾਟ ਨੂੰ, ਤਕਰੀਬਨ 27 ਵਿੱਘੇ ਦੱਸਦੇ ਆ, 28 ਵਿੱਘੇ, ਜਿਹਦੇ ਵਿੱਚੋਂ 14 ਕੱਟੇ ਗਏ ਤੇ 13 ਕੁ ਰਹਿ ਗਏ। ਆ ਜਾ ਇੱਧਰ ਨੂੰ। ਹੁਣ ਦੱਸ, ਕੀ ਆਂਹਦਾ ਸੀ ਤੂੰ?
ਜਦੋਂ ਮੂੰਗੀ ਆਵਾਜ਼ ਆਂਦੀ ਸੀ।
ਆਹੋ।
ਤੈਨੂੰ ਮੈਂ ਉਦੋਂ ਨੀ ਕਹਿੰਦਾ ਸੀ ਸੋਇਆਬੀਨ ਜਦੋਂ ਆਪਾਂ ਦੇਖ ਲਗੇ ਸੀ। ਆਹੋ। ਆਪਾਂ ਬਿੱਟੂ ਸੈੱਟ ਕਰ ਲਈਏ। ਆਹੋ। ਤੂੰ ਆਖਿਆ ਮਾੜੀ ਮੋਟੀ ਆਂਦੀ ਕਿਤੇ ਚੈਨ ਚੂਨ ਵਿੱਚ ਢਿੱਲੀ, ਉਹ ਆਖਿਆ ਨਹੀਂ।
ਨਹੀਂ, ਚੈਨ ਨਹੀਂ ਹੈਗੀ।
ਹਾਂ।
ਇਹ ਮੈਨੂੰ ਤਾਂ ਪਤਾ ਸੀ ਕਲੱਚ ਹੈਗਾ। ਹਾਂ। ਬਾਕੀ ਮੈਂ ਉੱਥੇ ਕੋਈ ਇਹ ਥੋੜਾ ਹੈਗਾ ਕਿ ਆਵਾਜ਼ ਆਈ ਗਈ, ਆਈ ਗਈ ਏ।
ਹਾਂ।
ਚਲਦੀ ਰਹੀ ਨਾ ਮਸ਼ੀਨ?
ਸਹੀ ਚਲਦੀ ਰਹੀ।
ਚਲਦੀ ਰਹੀ ਨਾ?
ਹਾਂ।
ਤੇ ਮੈਂ ਤੈਨੂੰ ਕੀ ਆਖ ਕੇ ਗਿਆ ਕਿ ਜਦੋਂ ਕੋਈ ਮਸ਼ੀਨ ਤੇ ਕੰਪਲੇਂਟ ਆਵੇ, ਇਹ ਨਾ ਫੋਨ ਕਰਨ, ਤੂੰ ਕਰਨਾ ਈ। ਤੈਨੂੰ ਆਖ ਕੇ ਗਿਆ ਕਿ ਨਹੀਂ? ਮੋਬਾਈਲ ਤੇਰੇ ਕੋਲ ਸਾਰਾ ਕੁਛ ਹੈਗਾ ਸੀ, ਮਾਸਟਰ ਦੇ ਫੋਨ ਤੇ ਵੀ ਲਾ ਸਕਦਾ ਸੀ ਤੂੰ, ਚਲਿੱਤਰ ਹੈਗੇ ਨੇ ਤੇਰੇ ਕੋਲ ਸਾਰੇ। ਤੂੰ ਆਵਦੇ ਬੁੱਢੇ ਡਰਦਾ ਸੀ, ਹੋਰ ਕੁਛ ਨਹੀਂ ਸੀ। ਤੇ ਤੂੰ ਮੈਨੂੰ ਇੰਨੀ ਗੱਲ ਦੱਸ ਦਿੰਦਾ ਨਾ ਕਿ ਇਸ ਤਰ੍ਹਾਂ ਆਵਾਜ਼ ਆਉਂਦੀ ਏ।
ਮਾੜਾ ਮੋਟਾ ਨਾਲ ਲੈਂਦਾ ਨਾ, ਇਹ ਆਂਹਦੇ ਤੂੰ ਆਵਦੀ ਫੋਰਮੈਨ ਵਿਖਾਣਾ ਏ।
ਤੇ ਤੂੰ ਮੈਨੂੰ ਫੋਨ ਕਰਨਾ ਸੀ ਨਾ।
ਇਹੋ ਗੱਲ ਆਂਹਦੇ ਸੀ ਆਪਾਂ।
ਇਹ ਤਾਂ ਆਂਹਦੇ ਸੀ, ਤੂੰ ਮੈਨੂੰ ਤਾਂ ਫੋਨ ਕਰਦਾ ਨਾ ਕਿ ਆਹ ਕੰਮ ਹੈਗਾ। ਮੇਰੀ ਗੱਲ ਸੁਣ, ਇਹ ਮਸ਼ੀਨ ਕਿਹਦੀ ਏ?
ਮਸ਼ੀਨ ਆਪਣੀ ਏ।
ਗੋਰੀ ਕੌਣ ਏ?
ਗੋਰੀ ਡਰਾਈਵਰ ਏ।
ਡਰਾਈਵਰ ਏ ਨਾ, ਮਸ਼ੀਨ ਕਿਹਦੀ ਏ?
ਆਪਣੀ।
ਤੇ ਨੁਕਸਾਨ ਕਿਹਦਾ ਏ?
ਆਪਣਾ।
ਘਾਟਾ ਕਿਹਨੂੰ ਪੈਣਾ?
ਆਪਾਂ ਨੂੰ।
ਆਹੋ, ਤੇ ਤੇਰੇ ਇੱਕ ਫੋਨ ਕਰਨ ਵਾਲਾ, ਜੇ ਆਪਣੇ 10-15 ਵਿੱਘੇ ਵੱਧਦੇ ਸੀ ਤੇ ਆਪਾਂ ਨੂੰ ਕੋਈ ਘਾਟਾ ਤਾਂ ਨਹੀਂ ਹੈਗਾ ਸੀ। ਆਹੋ, ਤੂੰ ਆਵਦੇ ਡੈਡੀ ਕੋਲ ਲੈ ਕੇ ਮੋਬਾਈਲ, ਤੂੰ ਮੈਨੂੰ ਕਮ ਸੇ ਕਮ ਫੋਨ ਕਰ, ਜਾਂ ਕਿਸੇ ਹੋਰ ਬੰਦੇ ਦੇ ਲੈ ਕੇ ਫੋਨ ਕਰ। ਮੈਂ ਉੱਥੇ ਦੋ, ਤੇ ਗੱਲ ਸੁਣ, 150 ਕਿੱਲਾ ਵੱਢ ਦਿੱਤਾ ਮਸ਼ੀਨ ਦਾ, ਠੀਕ ਏ? ਜਦੋਂ ਤੁਹਾਡੀ ਮਸ਼ੀਨ ਇੱਥੇ ਆ ਕੇ ਚੱਲੀ ਏ, ਤੁਸੀਂ 100 ਵਿੱਘਾ ਵੱਢਿਆ, ਤੁਸੀਂ 70 ਕਿੱਲੇ ਵੱਢੇ ਜੇ, ਨਾਲੇ ਖੜਾ ਝੋਨਾ, ਤੇ ਮੈਂ ਡਿੱਗਾ ਵੱਢਦਾ 150 ਉੱਥੇ ਜਾ ਕੇ, ਇਹ ਹਿਸਾਬ ਲਾ ਲੈ।
ਗੱਲ ਸੁਣ, ਪਤਾ ਕੀ ਏ, ਮੈਂ
ਤੇ ਕਰਮਾਂ ਨੇ ਇੱਕ ਦਿਨ ਨਹੀਂ ਖੜਨ ਦਿੱਤਾ ਮਸ਼ੀਨ ਨੂੰ ਵਾਹਣ ਦੇ ਵਿੱਚ, ਇੱਕ ਦਿਨ ਵੀ।
ਮੈਂ ਵੀ ਇਹਨਾਂ ਨੂੰ ਇਹ ਆਂਹਦਾ ਰਿਹਾ, ਮੈਂ ਕਿਹਾ ਬਿੱਟੂ ਨਾਲ ਫੋਨ ਲਾ ਲਈਏ, ਫਿਰ ਉਹਨੂੰ ਵੀ ਸਾਰਾ ਪਤਾ ਏ, ਵੀ ਉਹਨੂੰ ਸਾਰਾ ਪਤਾ ਏ, ਠੀਕ ਏ, ਵੀ ਸਾਰਾ ਕੰਮ ਜਾਣਦਾ ਏ, ਆਪਾਂ ਉਹਨੂੰ ਫੋਨ ਤਾਂ ਕਰੀਏ। ਇਹ ਫੋਨ ਨਾ ਦੇ ਸੀ।
ਤੂੰ ਪਾਸੇ ਹੋ ਕੇ ਲਾ ਦਿੰਦਾ ਨਾ ਮੈਨੂੰ। ਇਹਨਾਂ ਦਾ ਤੈਨੂੰ ਪਤਾ ਇਹ ਆਂਹਦੇ ਸਾਡੀ ਮਾਰਕੀਟ ਘਟੇਗੀ ਜੇ ਅਸੀਂ ਫੋਨ ਲਾਇਆ ਤਾਂ, ਐਵੇਂ ਗੱਲ ਏ ਨਾ?
ਹਾਂ, ਅੱਗੋਂ
ਤੇ ਤੇਰੇ ਬੁੱਢੇ ਨੂੰ ਤੇ ਇਹ ਸੋਚ, ਹਾਂ।
ਤੂੰ ਆਵਦੀ ਫੋਰਮੈਨ ਵਿਖਾਣਾ ਤੂੰ, ਮੈਂ ਹਾਂ, ਇਸ ਤੋਂ ਬਾਅਦ ਭਾਵੇਂ ਮਸ਼ੀਨ ਖੜੀ ਰਹੇ, ਮੈਂ ਤੂੰ ਨਾ।
ਤੇ ਆਹੋ, ਤੇ ਤੇਰਾ ਬੁੱਢਾ ਸੀ ਤੇ ਤੂੰ ਨਾ, ਜੇ ਤੈਨੂੰ ਨਹੀਂ ਪਤਾ ਤੇ ਪੁੱਛਣ ਲੱਗ। ਇਹ ਕੰਮ ਦੇ ਵਿੱਚ ਅੱਗੇ ਆਪਾਂ ਐਮਪੀ ਘਾਟਾ ਖਾਧਾ ਕਿ ਨਹੀਂ ਖਾਧਾ?
ਬੰਦਾ ਵੀ ਨੀਵਾਂ ਨਹੀਂ ਪੈਂਦਾ।
ਹਾਂ, ਘਾਟਾ ਖਾਧਾ ਕਿ ਨਹੀਂ ਖਾਧਾ? ਤੂੰ ਮੈਨੂੰ ਪਾਸੇ ਹੋ ਕੇ ਫੋਨ ਕਰ ਦੇ ਕਿ ਮਸ਼ੀਨ ਐਂ ਕਰਦੀ ਏ, ਤੇ ਮੈਂ 2 ਮਿੰਟ 'ਚ ਠੀਕ ਕਰਾ ਦੇਣਾ ਸੀ ਤੈਨੂੰ। ٹھیک اے۔
ਮੈਂ ਇਹੋ ਈ ਇਹਨਾਂ ਨੂੰ ਆਂਹਦਾ ਸੀ, ਮੈਂ ਆਪਾਂ ਬਿੱਟੂ ਫੋਨ ਤੇ ਲਾਈਏ ਯਾਰ, ਕਿ ਇੰਨਾ ਯਾਰ ਖੜਕਾ ਕਰਦੀ ਏ। ਠੀਕ ਏ, ਉੱਥੇ ਕਰਦੀ ਰਹੀ, ਚੱਲ ਜੋ ਵੀ ਹੋ ਗਿਆ, ਪਿੱਛਾਂ ਹੀ ਚੱਲਣ ਲੱਗ ਗਿਆ। ਹਾਂ। ਆਹੋ। ਹੁਣ ਇੱਥੇ ਕਰਦੀ ਤਾਂ ਆਪਾਂ ਫੋਨ ਤਾਂ ਕਰੀਏ, ਇੱਕ ਵਾਰੀ ਪੁੱਛੀਏ ਤਾਂ ਸਹੀ ਉਹਨੂੰ। ਹਾਂ। ਵੀ ਹੈਗਾ, ਵੀ ਸਾਰਾ
ਅਜੇ ਵੀ ਜਿਹੜਾ ਇਹਨਾਂ ਨੇ ਸੈੱਟ ਕੀਤਾ, ਇਹਨਾਂ ਕੋਲ ਸੈੱਟ ਨਹੀਂ ਹੋਇਆ ਇਹ।
ਸਾਰਾ ਕੰਮ ਜਾਣਦਾ ਏ ਫਿਰ।
ਹਾਂ, ਇਹਨਾਂ ਕੋਲ ਅਜੇ ਸੈੱਟ ਨਹੀਂ ਹੋਇਆ, ਜਿਹੜਾ ਆਪਾਂ ਸੈੱਟ ਕੀਤਾ ਨਾ।
ਮੈਨੂੰ ਈ ਪਤਾ ਏ। ਹਾਂ। ਮੈਨੂੰ ਪਤਾ ਤੇਰੇ ਹੱਥ ਲੱਗੇ ਤੋਂ ਬਿਨਾਂ ਨਹੀਂ ਹੋਣਾ। ਮੈਨੂੰ ਪਤਾ ਏ।
ਹੁਣ ਸ਼ਾਮ ਨੂੰ ਤਾਂ ਕਰਵਾਵਾਂ ਦਾ।
ਤੇਰੇ ਹੱਥ ਨਾ ਲੱਗੇ, ਸਾਰੀ ਮਸ਼ੀਨ ਨਹੀਂ ਸੈੱਟ ਹੋਣੀ।
ਹਾਂ, ਹੁਣ ਸ਼ਾਮ ਨੂੰ ਕਰਵਾਵਾਂਗਾ, ਮੈਨੂੰ ਦੋ ਤਿੰਨ ਫਾਲਟ ਨਹੀਂ ਲੱਭੇ ਆ। ਠੀਕ ਏ?
ਹਾਂ।
ਤੇ ਸ਼ਾਮ ਨੂੰ ਕਰਵਾਵਾਂਗੇ ਆਪਾਂ। ٹھیک اے? تے ਬੁੱਢੇ ਆਦਮੀ ਨੂੰ ਸਮਝਾ ਤਾਂ ਕਰ ਬੰਦਾ ਤਰ੍ਹਾਂ ਕਿ ਇਹ ਆਪਦਾ ਕੰਮ ਏ, ਇਹਦੇ ਥੱਲੇ ਕੀ ਖੁਰਕੀ ਜਾਣਾ। ਵੀ ਆਪਦਾ ਕੰਮ ਏ ਤੇ ਇਹ ਆਪਾਂ ਨੂੰ ਆਪਦਾ, ਤੇ ਪੁੱਛਣ ਦੇ ਵਿੱਚ ਕੋਈ ਬੰਦਾ ਨੀਵਾਂ ਨਹੀਂ ਹੋ ਜਾਂਦਾ ਹੁੰਦਾ। ਅਸੀਂ ਨਹੀਂ ਕਿਸੇ ਨੂੰ ਪੁੱਛ ਲਈ ਦਾ ਹੁੰਦਾ ਜੇ ਸਾਨੂੰ ਸਮਝ ਨਾ ਆਵੇ।
ਹਾਂ?
ਮੈਂ ਕਿਹਾ ਬਿੱਟੂ ਨੂੰ ਫੋਨ ਤਾਂ ਲਾਈਏ, ਗੋਰੀ ਨੂੰ ਮੈਂ ਆਂਹਦਾ ਸੀ। ਹਾਂ। ਫੋਨ ਲਾਈਏ, ਇਹ ਮੇਰੇ ਮੂੰਹ ਬਣਾਈ ਖੜਾ ਯਾਰ, ਉਹ ਮੇਰੇ ਕੋਲ ਜੋ ਹੋਣਾ ਸੀ, ਚੱਲ।
ਚਲੋ, ਉਹਦੀ ਤਾਂ ਗੱਲ ਛੱਡ, ਇਹ ਕੀ ਆਂਹਦੇ ਸੀ?
ਜੋ ਹੋ ਗਿਆ, ਹੋ ਗਿਆ। ਇਹ ਮੂੰਹ ਬਣਾਈ ਖੜਾ, ਲੈ ਤੂੰ ਮੈਨੂੰ ਮਾਰ ਦੇਣਾ ਸੀ, ਤੂੰ ਵਿੱਚ ਕਰ ਦੇਣਾ ਸੀ।
ਚਲੋ, ਉਹ ਤਾਂ ਗੱਲ ਠੀਕ ਹੈ, ਤੂੰ ਫੋਨ ਕਰਨਾ ਆਪਦੇ ਬੁੱਢੇ ਨਾਲ ਵੀ ਉਹਨੂੰ ਫੋਨ ਕਰੀਏ। ਤੁਸੀਂ ਫੋਨ ਛਿੰਦੂ ਨੂੰ ਕੱਲ੍ਹ ਕੀਤਾ ਜੇ, ਤੁਸੀਂ ਗੱਲ ਇਹ ਕੀਤੀ ਆ ਕਿ ਕਦੋਂ ਉਹਨੇ ਆਣਾ, ਦੱਸਿਆ ਮੈਨੂੰ ਫੇਰ ਵੀ ਨਹੀਂ ਜੇ ਤੁਸੀਂ ਵੀ ਆਹ ਕੰਮ ਹੈ, ਹਨਾ? ਮੈਨੂੰ ਇਹ
ਮੇਰੇ ਨਾਲ ਤਾਂ ਗੱਲ ਨਹੀਂ ਹੋਈ।
ਨਹੀਂ ਹੋਈ? ਠੀਕ ਹੈ ਜੀ। ਇਹ ਜੀ ਇਹਦੇ ਵਿੱਚ ਥੋੜ੍ਹੇ ਜਿਹੇ ਫਾਲਟ ਗਏ ਮਸ਼ੀਨ ਦੇ ਵਿੱਚ, ਇਹਨਾਂ ਨੇ ਆਪਾਂ ਨੂੰ ਦੱਸੇ ਨਹੀਂ, ਆਪਾਂ ਅੱਜ ਰਾਤ ਨੂੰ ਕਰਵਾਵਾਂਗੇ। ਇਹਨਾਂ ਨੇ ਡਰਦਿਆਂ ਨੇ ਨਹੀਂ ਦੱਸਿਆ ਕਿ ਸਾਡੀ ਫੋਰਮੈਨੀ ਘਟ ਜੂਗੀ। ਤੇ ਹੁਣ ਆਪਾਂ ਜੀ ਕਰਾਂਗੇ ਰਾਤ ਨੂੰ, ਆਪਾਂ ਇੱਕ ਡੰਡਾ ਨਿੱਕਾ ਜਿਹਾ ਲਵਾਂਗੇ ਲੰਬਾ ਸਾਰਾ, ਤੇ ਇਹਨਾਂ ਨੂੰ ਗੋਰੀ ਨੂੰ ਬਿਠਾ ਕੇ ਸਾਹਮਣੇ ਵੀ ਪੁੱਛਾਂਗੇ ਵੀ ਕੀ ਕੀ ਫਾਲਟ ਪੈਂਦੇ ਸੀ ਮਸ਼ੀਨ ਦੇ ਵਿੱਚ, ਦੱਸੇਗਾ ਆਪੇ, ਪਤਾ ਹੀ ਇਹਨੇ ਡਰ ਨਾਲ ਦੱਸ ਦੇਣਾ। ਤੇ ਬਾਕੀ ਜੀ ਮਸ਼ੀਨ ਚਲਾ ਤੀ ਆ ਹੁਣ ਕਰਮਾਂ ਵਾਲੀ।